ਇੱਕ ਪਿਤਾ ਜਿਸਨੇ ਆਪਣੇ ਬੇਟੇ ਨੂੰ ਜ਼ਿੰਦਗੀ ਦਾ ਹਰ ਇੱਕ ਸਬਕ ਸਿਖਾਇਆ, ਅੱਜ ਉਹੀ ਬੇਟਾ ਆਪਣੇ ਪਿਤਾ ਦੀ ਮੌਤ ਦੇ ਗੁਨਾਹਗਾਰਾਂ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਵਿੱਚ ਲੱਗਾ ਹੈ। ਮੇਰੇ ਹੱਥ ਦੇ ਵਿੱਚ ਇੱਕ ਕਾਗਜ਼ ਹੈ। ਦਰਅਸਲ ਇਹ ਸਿਰਫ ਇੱਕ ਕਾਗਜ਼ ਦਾ ਟੁਕੜਾ ਨਹੀਂ, ਇਹ ਸੁਸਾਈਡ ਨੋਟ ਹੈ ਜਿਸ ਦੇ ਵਿੱਚ ਮੌਤ ਦੇ ਕਾਰਨ ਕੀ ਨੇ ਉਹ ਲਿਖਿਆ ਹੈ। ਪਰ ਇਸ ਸੁਸਾਈਡ ਨੋਟ ਦੇ ਪੁਲਿਸ ਦੀ ਨਜ਼ਰ ਕਿਉਂ ਨਹੀਂ ਪੈ ਰਹੀ, ਕਿਉਂ ਪੁਲਿਸ ਕਾਰਵਾਈ ਨਹੀਂ ਕਰ ਰਹੀ ਤੇ ਮਾਮਲਾ ਕੀ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅਰਵਿੰਦਰ ਸਿੰਘ। ਅਰਵਿੰਦਰ, ਕੀ ਕੁਝ ਮਾਮਲਾ ਹੈ ਤੁਹਾਡੇ ਫਾਦਰ ਸਾਹਿਬ ਦਾ? ਸੁਸਾਈਡ ਨੋਟ ਮੇਰੇ ਹੱਥ ਵਿੱਚ ਹੈ, ਕਦੋਂ ਹੋਇਆ, ਕੀ ਹੋਇਆ, ਮਾਮਲਾ ਕੀ ਹੈ?
ਹਾਂਜੀ, ਇਹ 10 ਫਰਵਰੀ 2016 ਨੂੰ ਹੋਇਆ ਜੀ, ਖਰੜ ਕੋਰਟ 'ਚ, ਹਰਸਿਮਰਤ ਜੱਜ ਦੇ ਸਾਹਮਣੇ। ਤੇ ਇਸ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕਰ ਰਹੇ।
ਇਹ ਮਾਮਲਾ ਕੀ ਹੈ, ਸੁਸਾਈਡ ਕਿਉਂ ਕੀਤਾ ਗਿਆ, ਕਾਰਨ ਕੀ ਸੀ?
ਇਹ ਇਹਨਾਂ ਤੋਂ ਪੇਮੈਂਟ ਲੈਣੀ ਸੀ ਬਾਜਵਾ ਡਿਵੈਲਪਰ ਤੋਂ, ਤੇ ਇਹਦੇ ਕਰਕੇ ਹੋਇਆ ਸਾਰਾ ਕੁਝ।
ਬਾਜਵਾ ਡਿਵੈਲਪਰ ਸਨੀ ਇਨਕਲੇਵ ਦਾ ਜੋ ਮਾਲਕ ਹੈ।
ਹਾਂਜੀ, ਮਾਲਕ, ਹਾਂਜੀ ਮਾਲਕ ਹੈ ਜੋ, ਇਸ ਤੋਂ ਲੈਣੇ ਸੀਗੇ।
ਕਿੰਨੀ ਕਿੰਨੀ ਪੇਮੈਂਟ ਸੀ?
ਇਹਦੇ ਕੋਲ 80 ਲੱਖ ਸੀਗੀ ਤੇ ਨਾ ਇਹ ਮਸ਼ੀਨ ਦੇ ਰਿਹਾ ਸੀ, ਨਾ ਉਸ ਟਾਈਮ ਪੇਮੈਂਟ ਦੇ ਰਿਹਾ ਸੀ।
ਮਸ਼ੀਨ ਕਾਹਦੀ ਸੀ, ਕੀ ਕੰਮ ਉੱਥੇ ਸੀਗਾ?
ਮਸ਼ੀਨ ਗ੍ਰੇਡਰ ਸੀਗਾ, ਲੈਵਲ ਕਰਦੇ ਸੀਗੇ, ਉਹਦਾ ਰੈਂਟ ਸੀਗਾ 1,70,000 ਤੇ ਉਹ ਇਹਨੂੰ ਦਿੱਤਿਆ ਹੋਇਆ ਸੀਗਾ।
ਹੂੰ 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 ਹੂੰ
ਉਹ ਚੱਕਰ ਸੀਗਾ ਇਹਦੇ ਨਾਲ।
ਹੂੰ
ਉਸ ਚੱਕਰ 'ਚ ਡੀਐਸਪੀ ਮਰਾੜ ਕੋਲ ਵੀ ਕੰਪਲੇਂਟ ਕਰੀ ਤੇ ਜਿਸ ਟਾਈਮ ਅਸੀਂ ਗ੍ਰੇਡਰ ਬਰਾਮਦ ਕਰ ਲਿਆ, ਸਭ ਕੁਝ ਹੋ ਗਿਆ, ਪੁਲਿਸ ਵਾਲੇ ਨਾਲ ਲੈ ਕੇ ਗਏ ਐਸਐਚ ਸਬ ਇੰਸਪੈਕਟਰ ਰਾਣੇ ਨੂੰ, ਤੇ ਇਹਨੇ ਮਰਾੜ ਨੇ ਫੋਨ ਕਰਕੇ ਉਹਨੂੰ ਵਾਪਸ ਬੁਲਾ ਲਿਆ ਵੀ ਤੂੰ ਗ੍ਰੇਡਰ ਨਹੀਂ ਬਾਹਰ ਕੱਢਣਾ, ਮੈਂ ਕੱਲ੍ਹ ਸਮਝੌਤਾ ਕਰਾਊਂਗਾ।
ਹੂੰ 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 ਹੂੰ
ਇਹਨੇ ਕੋਈ ਸਮਝੌਤਾ ਨਹੀਂ ਕਰਾਇਆ। ਉਸ ਤੋਂ ਬਾਅਦ ਡੈਡੀ ਨੇ ਇਹ ਕੰਮ ਕਰਤੇ ਸੁਸਾਈਡ। ਤੇ ਇਸ ਤੋਂ ਬਾਅਦ ਸੁਸਾਈਡ ਤੋਂ ਬਾਅਦ ਇਹਨਾਂ ਨੇ ਤੀਸਰੇ ਦਿਨ ਛੋਟੇ ਭਾਈ ਨੂੰ ਫੜਿਆ ਤੇ ਕਹਿੰਦੇ ਜਾਂ ਤਾਂ ਸਮਝੌਤਾ ਕਰ ਲਾ, ਨਹੀਂ ਇਹਦੇ ਅਸੀਂ ਕੇਸ ਪਾਉਂਗੇ।
ਤੁਹਾਡੇ ਤੇ ਦਬਾਅ ਪਾਇਆ ਗਿਆ ਸਮਝੌਤੇ ਦਾ।
ਦਬਾਅ ਪਾ ਕੇ ਸਮਝੌਤਾ ਹੋਇਆ ਸਾਰਾ, ਇਹ ਪੁਲਿਸ ਦੇ ਦਬਾਅ 'ਚ ਸਮਝੌਤਾ ਹੋਇਆ।
ਸਮਝੌਤਾ ਹੋ ਚੁੱਕਾ ਹੈ ਜਾਂ ਨਹੀਂ?
ਨਹੀਂ, ਸਮਝੌਤਾ ਅੱਧ ਵਿਚਾਲੇ ਰਹਿ ਜਾਂਦਾ, ਇਹ ਕਰਦਾ ਨਹੀਂ ਸਮਝੌਤਾ, ਸਿਰੇ ਨਹੀਂ ਕਰਦਾ ਕੋਈ ਵੀ। ਦੋ ਵਾਰ ਕਰ ਚੁੱਕਿਆ ਪਰ ਅੰਡਰ ਪ੍ਰੈਸ਼ਰ ਮੇਰੇ ਨਾਲ ਇਹ ਦੋਵੇਂ ਵਾਰ ਇਹਨੇ ਇਹੀ ਕੁਛ ਕੀਤਾ।
ਕਿਵੇਂ ਦਾ ਪ੍ਰੈਸ਼ਰ ਪਾਇਆ ਜਾਂਦਾ? ਤੁਸੀਂ ਦੱਸਿਆ ਕਿ ਇੱਕ ਵਾਰ ਤੁਹਾਡੇ ਭਰਾ ਨੂੰ ਬਿਠਾਇਆ,
ਇਹਦਾ ਪੁਲਿਸ NDPS, ਹਾਂਜੀ, ਦੋਨੇ ਵਾਰ ਇਸੀ ਨਾਲ ਕਰਿਆ ਭਰਾ ਨਾਲੇ ਵੀ NDPS ਦਾ ਕੇਸ ਪਾਉਂਗੇ ਅਸੀਂ।
ਕੀ ਕਹਿੰਦੇ ਨੇ? ਕੌਣ ਕਹਿੰਦਾ?
ਇਹ ਮਰਾੜ, ਰਾਜ ਬਲਵਿੰਦਰ ਮਰਾੜ, ਇਹੀ ਦੋਵੇਂ ਵਾਰਾਂ ਦੀ ਇਹੀ ਵਰਡਿੰਗ ਹੈ। ਤੇ ਕਿਤੇ ਹੋਵੇ ਆਪਣਾ ਲੱਤ ਇਹਦੀ ਵਿੱਚ ਰਹਿੰਦੀ ਹੈ। ਇਹ ਇਸ ਨੇ ਪਰੇਸ਼ਾਨ ਜ਼ਿਆਦਾ ਕਰੇ ਹੋਏ, ਬਾਜਵੇ ਨਾਲ ਲੱਗ ਕੇ ਸਾਰੇ ਕਰਦਾ ਪੁੱਠੇ ਸਿੱਧੇ ਕੰਮ ਇਹ। ਤੇ ਬਾਜਵੇ ਦਾ ਕੰਮ ਇਹੀ ਹੈ, ਇਹਦੇ ਖਿਲਾਫ ਜਿੰਨੇ ਵੀ FIR ਆ ਅੱਜ ਤੱਕ ਕਿਸੇ 'ਚ ਅਰੈਸਟ ਨਹੀਂ ਹੋਇਆ ਇਹ, ਨਾ ਪੁਲਿਸ ਕੋਈ ਕਾਰਵਾਈ ਕਰਦੀ ਇਹਦੇ ਖਿਲਾਫ।
ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ? ਮਿਲੀ ਹੋਈ ਹੈ ਪੁਲਿਸ ਇਹਨਾਂ ਬਾਜਵੇ ਦੇ ਨਾਲ ਜਾਂ ਕਾਰਨ ਕੁਝ ਹੋਰ ਨੇ?
ਪੁਲਿਸ ਮਿਲੀ ਹੋਈ ਹੈ ਇਹਦੇ ਨਾਲ, ਪੁਲਿਸ ਨੇ ਪੈਸਾ ਦਿੱਤਿਆ ਹੋਇਆ, ਪੁਲਿਸ ਕਾਰਵਾਈ ਕੋਈ ਨਹੀਂ ਕਰਦੀ। ਕਈ ਵਾਰ ਮਿਲ ਲਏ ਅਸੀਂ DGP, SSP, DSP ਦੇ ਅਸੀਂ ਬਿਨਾਂ ਰੈਗੂਲਰ 3 ਮਹੀਨੇ ਜਾਂਦੇ ਰਹੇ, ਕੋਈ ਕਾਰਵਾਈ ਨਹੀਂ ਕਰੀ ਉਹਨਾਂ। ਸਾਨੂੰ ਬਾਹਰ ਬਿਠਾ ਦੇਣਾ, ਹਾਂ ਵੇਟ ਕਰੋ, ਆ ਰਹੇ ਬੰਦੇ, ਮੈਂ ਕਰਾ ਰਿਹਾ, ਮੈਂ ਫਲਾਣਾ ਕਰ ਰਿਹਾ, ਨਹੀਂ ਕੋਈ ਕਾਰਵਾਈ ਨਹੀਂ ਕਰੀ ਉਹਨੇ।
ਇਹ ਸੁਸਾਈਡ ਨੋਟ ਜੋ ਮੇਰੇ ਹੱਥ ਵਿੱਚ ਹੈ, ਪੁਲਿਸ ਕੋਲ ਇਹ ਸੁਸਾਈਡ ਨੋਟ ਹੈ?
ਹਾਂਜੀ, ਇਹ ਨਹੀਂ ਕੋਈ ਕਾਰਵਾਈ ਨਹੀਂ ਕਰੀ।
ਇਹ ਇਸ ਤੋਂ ਬਾਅਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਹੁਣ ਵੀ ਕੈਂਸਲੇਸ਼ਨ ਫਾਈਲ ਕਰੀ ਹੈ, ਉਹਦੇ ਵਿੱਚ ਵੀ ਇਹ ਜੱਜ ਨੂੰ ਪਿਛਲੇ 6 ਮਹੀਨਿਆਂ ਤੋਂ ਕੋਈ ਰਿਪੋਰਟ ਨਹੀਂ ਦੇ ਰਹੇ। 20 ਦਿਨ ਬਾਅਦ ਡੇਟ ਲੱਗਦੀ ਹੈ, 20 ਦਿਨ ਬਾਅਦ ਇਹ ਕੋਈ ਪੁਲਿਸ ਵਾਲਾ ਪੇਸ਼ ਨਹੀਂ ਹੁੰਦਾ। ਇਸ ਵਾਰ ਲਾਸਟ ਡੇਟ ਤੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਵੀ ਅਸੀਂ ਅਗਲੀ ਡੇਟ ਤੇ ਦੇਵਾਂਗੇ। ਅਗਲੀ ਡੇਟ ਤੇ ਵੀ ਇਹਨਾਂ ਨੇ ਹਾਜ਼ਰ ਨਹੀਂ ਹੋਣਾ ਕਿਸੇ ਨੇ ਵੀ।
ਤੁਸੀਂ ਦੱਸਿਆ ਕਿ 2016 ਦੇ ਵਿੱਚ ਜਦੋਂ ਸੁਸਾਈਡ ਹੋਇਆ ਤਾਂ ਕੋਰਟ ਦੇ ਵਿੱਚ ਕੀਤਾ ਗਿਆ ਤੁਹਾਡੇ ਫਾਦਰ ਸਾਹਿਬ ਵੱਲੋਂ, ਤੇ ਉੱਥੇ ਕੁਝ ਲੋਕ ਮੌਜੂਦ ਰਹੇ ਹੋਣਗੇ, ਗਵਾਹੀਆਂ ਦਿੱਤੀਆਂ ਉਹਨਾਂ ਨੇ?
ਹਾਂਜੀ। ਹਾਂਜੀ ਹਾਂਜੀ, ਗਵਾਹੀਆਂ ਦਿੱਤੀਆਂ ਉਹਨਾਂ ਨੇ। ਰੀਡਰ ਹੈ ਤੇ ਨੈਬ ਕੋਰਟ ਹੈ, ਇਹਨਾਂ ਨੇ ਗਵਾਹੀਆਂ ਦਿੱਤੀਆਂ ਨੇ, ਗਵਾਹੀਆਂ ਹੋਈਆਂ ਤੇ ਸੈਸ਼ਨ ਕੋਰਟ 'ਚ ਵੀ ਹੋਈ ਹੈ, ਜੱਜ ਦੀ ਵੀ ਹੋਈ ਹੈ, ਤੇ ਫਿਰ ਵੀ ਕੋਈ ਕਾਰਵਾਈ ਨਹੀਂ ਹੈਗੀ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਫਾਦਰ ਸਾਹਿਬ ਨੇ ਸੁਸਾਈਡ ਕੀਤਾ ਹੈ? ਉਦੋਂ ਤੁਸੀਂ ਕਿੱਥੇ ਸੀ?
ਉਦੋਂ ਮੈਂ ਜਾ ਰਿਹਾ ਸੀ ਕੰਮ ਤੇ ਉਹਨਾਂ ਨੇ ਮੈਨੂੰ ਫੋਨ ਤੇ ਕਿਹਾ ਵੀ ਮੈਂ ਸੁਸਾਈਡ ਕਰ ਲਈ, ਵੀ ਇੱਦਾਂ ਇੱਦਾਂ, ਵੀ ਇਹ ਨਹੀਂ ਕੰਮ ਹੋਣਾ, ਵੀ ਮੈਂ ਥੱਕ ਲਿਆ ਹੁਣ ਇੱਥੋਂ ਬਾਜਵੇ ਤੋਂ, ਜੋ ਕਰਨਾ ਤੂੰ ਆਪੇ ਕਰੀ ਪਿੱਛੇ ਤੇ।
ਕੀ ਕਿਹਾ?
ਇੰਨੀ ਗੱਲ ਹੋਈ ਉਹਨਾਂ ਨਾਲ, ਕੋਈ ਫਾਲਤੂ ਗੱਲ ਨਹੀਂ ਹੋਈ ਕੋਈ ਹੋਰ।
ਮਾਤਾ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਸੀ? ਜਦੋਂ
ਮੈਨੂੰ ਤਾਂ ਮੁੰਡੇ ਨੇ ਫੋਨ ਕਰੇ।
ਕੋਈ ਨਹੀਂ, ਕੋਈ ਨਹੀਂ।
ਕਦੇ ਕਦੇ ਅੰਕਲ ਜੀ ਨੇ ਗੱਲ ਕੀਤੀ ਵੀ ਬਾਜਵਾ ਤੰਗ ਕਰਦਾ ਹੈ ਜਾਂ ਪੈਸੇ ਨਹੀਂ ਦਿੰਦਾ?
ਉਹ ਜਾਂਦੇ ਤਾਂ ਰੋਜ਼ੇ ਰੋਜ਼ੇ ਜਾਂਦੇ ਸੀਗੇ ਉਹਦੇ ਕੋਲ, ਡੀਐਸਪੀ ਕੋਲ, ਵਿਜੇ ਸੀਗਾ ਉਹਦੇ ਵਿੱਚ ਚੌਂਕੀ 'ਚ, ਖਰੜ ਸਿਟੀ 'ਚ ਜਾਂਦੇ ਤਾਂ ਦੋਏ ਟਾਈਮ ਜਾਂਦੇ, ਛੋਟਾ ਮੁੰਡਾ ਵੀ ਜਾਂਦਾ ਸੀ, ਆਪ ਵੀ ਜਾਂਦੇ ਤੇ।
ਦੱਸਿਆ ਉਹਨਾਂ ਨੇ ਤੁਹਾਡੇ ਨਾਲ? ਤਾਂ ਗੱਲਬਾਤ ਹੁੰਦੀ ਹੋਣੀ ਵੀ ਮੈਂ ਬਹੁਤ ਪਰੇਸ਼ਾਨ ਹਾਂ, ਕਦੀ ਗੱਲਬਾਤ ਹੋਈ ਹੋਵੇ?
ਉਹ ਐਂ ਤਾਂ ਰਹਿੰਦੇ ਹੀ ਸੀ ਜੇ ਦੋ ਟਾਈਮ ਜਾਣਾ ਥਾਣੇ 'ਚ, ਬਹੁਤ ਔਖਾ ਕੰਮ ਸੀ, ਸਿਆਲ ਦਾ ਮਹੀਨਾ ਸੀ।
ਤੁਸੀਂ ਕਦੇ ਸੋਚਿਆ ਸੀ ਵੀ ਇਦਾਂ ਕੋਈ ਕਦਮ, ਤੁਹਾਡੇ ਨਾਲ ਕਦੀ ਗੱਲ, ਤੁਹਾਨੂੰ ਲੱਗਿਆ ਹੋਵੇ ਵੀ ਇਹ ਜ਼ਿਆਦਾ ਡਿਪਰੈਸਡ ਨੇ, ਸਟ੍ਰੈਸ ਜ਼ਿਆਦਾ ਹੈ?
ਨਾ ਐਂ ਤਾਂ ਕਦੇ ਨਹੀਂ ਕੋਈ ਗੱਲ ਹੋਈ ਤੀ, ਐ ਨਹੀਂ ਤੀ ਹੋਈ ਕਦੇ ਵੀ ਕੋਈ ਗੱਲ।
ਤੇ ਬਾਜਵੇ ਵੱਲੋਂ ਕਦੇ ਕੋਈ ਧਮਕੀ ਵਗੈਰਾ ਆਈ ਤੁਹਾਨੂੰ?
ਨਹੀਂ, ਇੱਕ ਦੋ ਕੁ ਵਾਰ ਬੰਦੇ ਜੇ ਜ਼ਰੂਰ ਆਏ ਆ ਹੁਣ ਬਾਅਦ ਵਿੱਚ, ਜਦੋਂ ਤਾਂ 10 ਕੁ ਵਜੇ ਆਏ ਪੰਜ ਛੇ ਬੰਦੇ ਦੀ, ਦੋ ਗੱਡੀਆਂ ਸੀ।
ਹੂੰ ਹੂੰ ਹੂੰ
ਮੈਂ ਮੁੰਡੇ ਪਾਸੇ ਕਰਤੇ, ਮੈਂ ਹੀ ਨਿਕਲੀ ਤੀ ਬਾਹਰ। ਕੁੱਤੇ ਆ ਸਾਡੇ ਰੱਖੇ ਹੋਏ, ਕੁੱਤਿਆਂ ਨੇ ਵੜਨ ਨਹੀਂ ਦਿੱਤੇ।
ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਨੂੰ?
ਹਾਂ, ਕਾਫੀ ਕਰਦੇ।
ਸਾਡੇ ਨਾਲ ਪ੍ਰਦੀਪ ਜੀ ਮੌਜੂਦ ਨੇ। ਇਹਨਾਂ ਨੂੰ ਜਦੋਂ ਸੁਸਾਈਡ ਕੀਤਾ ਗਿਆ ਅਰਵਿੰਦਰ ਦੇ ਫਾਦਰ ਸਾਹਿਬ ਵੱਲੋਂ, ਕੁਝ ਸਮਾਂ ਪਹਿਲਾਂ ਇੱਕ ਫੋਨ ਗਿਆ ਸੀ ਪ੍ਰਦੀਪ ਜੀ ਨੂੰ। ਪ੍ਰਦੀਪ ਜੀ, ਕੀ ਗੱਲ ਹੋਈ ਸੀ ਫੋਨ ਤੇ ਤੁਹਾਡੇ ਨਾਲ?
ਇਹਨਾਂ ਦੇ ਫਾਦਰ ਸਾਹਿਬ ਜੀ ਮੇਰੇ ਬੜੇ ਪੁਰਾਣੇ ਨੋਨ ਸੀਗੇ, ਫਰੈਂਡ ਸੀ ਉਹਨਾਂ ਦਾ। ਮੈਂ actually in fact on the road ਸੀਗਾ, ਹਾਈਵੇ ਤੇ, ਮੈਨੂੰ ਉਹਨਾਂ ਦਾ ਫੋਨ ਆਇਆ ਕਿ ਵੀ ਪੰਡਿਤ ਜੀ, ਤੁਸੀਂ ਕਿੱਥੇ ਹੋ? ਮੈਂ ਕਿਹਾ ਵੀ ਮੈਂ ਤਾਂ ਜਾ ਰਿਹਾ ਕੰਮ ਤੇ। ਤੇ ਕਹਿੰਦੇ ਫਿਰ ਚਲੋ ਮੈਂ ਚੱਲਿਆ। ਤੇ ਮੈਂ ਕਿਹਾ ਤੁਸੀਂ ਕਿੱਥੇ ਚੱਲੇ ਹੋ? ਤੇ ਮੈਂ ਇਹ ਪ੍ਰਜ਼ਿਊਮ ਕੀਤਾ ਕਿ ਜਿਵੇਂ ਕੋਈ ਬੰਦਾ ਗੋਲਡਨ ਟੈਂਪਲ ਜਾਂ ਕਿੱਥੇ ਮੱਥਾ ਮੁੱਥਾ ਟੇਕਣ। ਮੈਂ ਹੱਸ ਕੇ ਕਿਹਾ, ਮੈਂ ਕਿਹਾ ਕਿੱਥੇ ਚੱਲੇ ਹੋ? ਕਹਿੰਦੇ ਬਸ ਉੱਥੇ ਜਾ ਰਿਹਾ ਜਿੱਥੋਂ ਮੈਂ ਫਿਰ ਵਾਪਸ ਨਹੀਂ ਆਉਣਾ।
ਸੌਰੀ। ਤੇ
ਤੁਹਾਡੇ ਨਾਲ ਉਹਨਾਂ ਨੇ ਕਦੀ ਗੱਲ ਕੀਤੀ ਵੀ ਮੈਂ ਕਿਉਂ ਦੁਖੀ ਹਾਂ, ਕਿਉਂ ਪਰੇਸ਼ਾਨ ਕਿਉਂ ਹਾਂ ਮੈਂ?
ਮੈਨੂੰ ਦੱਸਦੇ ਸੀ, ਕਹਿੰਦੇ ਮੇਰੇ ਪ੍ਰਦੀਪ ਜੀ ਬੜੇ ਪੈਸੇ ਇਹਨਾਂ ਨੇ ਮਾਰੇ ਹੋਏ ਆ ਬਾਜਵਾ ਡਿਵੈਲਪਰ ਨੇ। ਮੈਂ ਕਿਹਾ ਤੁਸੀਂ ਇੱਕ ਦੋ ਵਾਰੀ ਇਹਨੂੰ ਮਿਲੋ, ਅਗਰ ਇਹ ਬੰਦੇ ਦਾ ਪੁੱਤ ਨਹੀਂ ਬਣਦਾ ਤੁਸੀਂ ਮੇਰੇ ਕੋਲ ਆ ਜਾਓ। ਤੇ ਉਹ ਉਲਝੇ ਰਹੇ ਤੇ ਦੋ ਤਿੰਨ ਵਾਰ ਗਏ। ਇਹ ਆਪਣੇ ਮਰਾੜ ਸਾਹਿਬ ਉੱਥੇ ਡੀਐਸਪੀ ਹੁੰਦੇ ਸੀਗੇ ਤੇ ਇਹਨਾਂ ਦੀ ਬੈਕਗ੍ਰਾਉਂਡ ਤਾਂ ਖੈਰ ਮੇਰੇ ਇੱਕ ਬੜੇ ਨੋਨ ਬੜੇ ਪੱਕੇ ਦੋਸਤ ਹੈ, ਮੈਂ ਉਹਨਾਂ ਦਾ ਨਾਮ ਨਹੀਂ ਲੈਂਦਾ, ਮਰਾੜ ਸਾਹਿਬ ਨੂੰ ਵੀ ਪਤਾ ਹੈ ਮੇਰੇ ਬਾਰੇ, ਇਹਨਾਂ ਨੂੰ ਮੈਨੂੰ ਇਹਨਾਂ ਦੇ ਬਾਰੇ ਵੀ ਬਹੁਤ ਜ਼ਿਆਦਾ ਪਤਾ ਹੈ। ਲੇਕਿਨ ਹੁਣ ਕਿਉਂਕਿ ਪਬਲਿਕ ਪਲੇਟਫਾਰਮ ਹੈ, ਮੈਨੂੰ ਉਹ ਪਰਿਵਾਰ ਦਾ ਵੀ ਥੋੜ੍ਹਾ ਜਿਹਾ ਰਿਸਪੈਕਟ ਰੱਖਣੀ ਪੈਣੀ ਹੈ, ਮੈਂ ਬੋਲਣਾ ਨਹੀਂ ਚਾਹੁੰਦਾ ਕੁਛ ਉਹਨਾਂ ਦਾ ਅੱਗੇ ਇਹਨਾਂ ਦੇ। ਲੇਕਿਨ ਪਹਿਲੀ ਗੱਲ ਤਾਂ ਇਹ ਹੈ ਕਿ ਮਰਾੜ ਸਾਹਿਬ ਖਾਲਸਾ ਕਾਲਜ ਦੇ ਵਿੱਚ ਪੜ੍ਹਦੇ ਸੀ ਤੁਸੀਂ, ਠੀਕ ਹੈ, ਤੁਹਾਡੇ ਨਾਲ ਉਹ ਤਿੰਨ ਚਾਰ ਤੁਸੀਂ ਫਰੈਂਡ ਸੀਗੇ, ਮੈਨੂੰ ਤੁਹਾਡੇ ਬਾਰੇ ਪਤਾ ਸਾਰਾ ਕੁਝ। ਇੱਕ ਆਦਮੀ ਤੁਹਾਡੇ ਕੋਲ ਤੁਹਾਡੀ ਸ਼ਰਨ ਚ ਆਉਂਦਾ ਹੈ ਜਿਹੜਾ ਬਿਲਕੁਲ ਬੇਘਰ ਹੋਇਆ ਹੋਇਆ ਹੈ, ਤੁਸੀਂ ਆਪਣੀ ਉਹਨੂੰ ਥਾਣੇਦਾਰੀ ਦਿਖਾਓਗੇ ਕਿ ਤੁਸੀਂ ਆਪਣਾ ਰੋਬ ਦਿਖਾਓਗੇ ਕਿ ਆਪਣਾ ਹੇਰਾ ਫੇਰੀਆਂ ਦਾ ਦਿਖਾਓਗੇ? ਮੈਂ ਤਾਂ ਫਿਰ ਤੁਸੀਂ ਇੱਕ ਉਹ ਵੀਪੀ ਸਿੰਘ ਸੀਗਾ, ਉਹਦੀ ਬੇਟੀ ਦੇ ਨਾਲ ਵੀ ਤੁਹਾਡੇ ਖਿਲਾਫ ਪਰਚੇ ਦਾ ਆਰਡਰ ਹੋਏ ਹੋਏ ਹੈ, ਤੁਹਾਡੇ ਐਸਆਈਟੀ ਬਣੀ ਹੋਈ ਹੈ, ਉਹ ਵੀ ਚਲੋ ਅਖਬਾਰਾਂ 'ਚ ਤੁਹਾਡਾ ਬੜਾ ਆਇਆ, ਠੀਕ ਹੈ। ਤੇ ਤੁਹਾਡੇ ਵਰਗੇ ਬੰਦੇ ਤਾਂ ਮੇਰੇ ਘਰ ਰੋਜ਼ ਹੀ ਖੜੇ ਰਹਿੰਦੇ ਆ ਕੇ। ਮੈਂ ਤਾਂ ਇੱਕ ਕਿਸੇ ਪਰਿਵਾਰ ਦੀ ਨਾ ਬੜੀ ਸੈਲਫ ਰਿਸਪੈਕਟ ਕਰਕੇ ਕਿ ਤੁਸੀਂ ਉਸ ਪਰਿਵਾਰ ਨਾਲ ਜੁੜੇ ਹੋ, ਇਸ ਕਰਕੇ ਮੈਂ ਤੁਹਾਡੇ ਪੁਲਿੰਦੇ ਨਹੀਂ ਖੋਲ ਰਿਹਾ, ਨਹੀਂ ਤਾਂ ਤੁਹਾਡੇ ਪੁਲਿੰਦੇ ਤਾਂ ਐਂ ਖੁੱਲਣ ਕਿ ਤੁਹਾਨੂੰ ਧਰਤੀ ਵੀ ਘੱਟ ਪੈ ਜਾਵੇ। ਤੁਸੀਂ 8 ਸੈਕਟਰ ਇੱਕ ਆਂਟੀ ਦਾ ਘਰ ਦੱਬਿਆ ਹੋਇਆ ਹੈ, ਪਤਾ ਨਾ ਤੁਹਾਨੂੰ, ਟੌਪ ਫਲੋਰ ਤੇ ਤੁਸੀਂ ਜਿਹੜੀ ਉੱਥੇ ਕਾਚਾ ਪੁੱਤੀ ਕੀਤੀ ਹੋਈ ਹੈ, ਤੁਹਾਡੇ ਸਾਰੇ ਰਿਕਾਰਡ ਅੰਡਰ ਸਕ੍ਰੂਟਨੀ ਹੈ। ਤੁਸੀਂ ਉਸ ਘਰ 'ਚ ਕਿਵੇਂ ਵੜੇ, ਕਿਵੇਂ ਤੁਸੀਂ ਉਹਨੂੰ ਰੈਨੋਵੇਟ ਕੀਤਾ, ਉਹ ਪੈਸਾ ਕਿੱਥੋਂ ਆਇਆ? ਹਲੇ ਤੁਹਾਡੀ ਵਾਰੀ ਆਣੀ ਹੈ, ਹਲੇ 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 ਇੰਨਾ ਟਾਈਮ ਨਹੀਂ ਹੈ, ਹਲੇ ਆਏਗੀ ਵਾਰੀ ਤੁਹਾਡੀ। ਤੁਸੀਂ ਇਹ ਨਾ ਸੋਚੋ ਕਿ ਵੀ ਤੁਸੀਂ ਪੁਲਿਸ ਅਫਸਰ ਹੋ, ਤੁਸੀਂ ਕੁਝ ਵੀ ਕਰ ਲੋਗੇ। ਕਰਮਜੀਤ ਮੇਰਾ ਦੋਸਤ ਹੈ, ਮੇਰਾ ਫਰਜ਼ ਹੈ, ਮੈਨੂੰ ਜੋ ਮਰਜ਼ੀ ਹੋ ਜਾਏ ਮੈਂ ਇਹਨੂੰ ਇਨਸਾਫ ਦਵਾ ਕੇ ਛੱਡਾਂਗਾ, ਮੈਨੂੰ ਜਿੰਨੀ ਮਰਜ਼ੀ ਕੀਮਤ ਚੁਕਾਉਣੀ ਪਏ। ਹੁਣ ਰੀਸੈਂਟਲੀ ਮੈਂ ਇਹਦਾ ਬਾਜਵਾ ਡਿਵੈਲਪਰ ਦਾ ਸਾਰਾ ਇਨਵੈਸਟੀਗੇਸ਼ਨ ਕੀਤਾ। ਤੁਸੀਂ ਬਲੀਵ ਕਰੋਗੇ ਕਿ ਐਡਾ ਧਾਂਦਲੀ ਮਾਰੀ ਇਸ ਬੰਦੇ ਨੇ। ਇਹਦਾ ਨਕਸ਼ਾ ਪਾਸ ਹੋਇਆ ਹੈ ਜੀ 2009 ਦਾ, ਠੀਕ ਹੈ। ਆਹ ਸੀਟੀਪੀ ਡਰਾਇੰਗ ਹੈ 9630 ਸੀਟੀਪੀ 31/2/2009 ਦੀ। ਆਹ ਚੀਫ ਟਾਊਨ ਪਲੈਨਰ ਦੀ ਸਟੈਂਪ ਲੱਗੀ ਹੋਈ ਹੈ। ਇਹਦੇ ਵਿੱਚੋਂ ਹਾਈ ਗ੍ਰਿਡ ਵਾਇਰ ਜਾ ਰਹੀ ਹੈ ਜੀ, ਪਤਾ ਨਹੀਂ 250 ਕੇਵੀ ਦੀ ਹੈ ਜਾਂ 650 ਕੇਵੀ ਦੀ ਹੈ। ਫੋਟੋਆਂ ਮੈਂ ਤੁਹਾਨੂੰ ਭੇਜ ਦਿੰਦਾ। ਔਰ ਇੰਨੇ ਬੰਦਿਆਂ ਦੇ ਨਾਲ ਕੀਤਾ ਹੈ ਹੇਰਾ ਫੇਰੀ।
40 ਫੁੱਟ ਦੋਨੋਂ ਪਾਸੇ ਬਫਰ ਜ਼ੋਨ 'ਚ ਨੋ ਕੰਸਟਰਕਸ਼ਨ ਜ਼ੋਨ ਹੈ ਔਰ ਤਾਰਾਂ ਐ ਝੂਲਦੀਆਂ ਥੱਲੇ ਨੂੰ ਔਰ ਉਹਦੇ ਥੱਲੇ ਨੇ ਰੋਡ ਬਣਾਤੀ। ਮੈਂ ਕਿੰਨੀ ਵਾਰ ਐਮਸੀ ਆਫਿਸ ਦੇ ਵਿੱਚ ਈਓ ਨੂੰ ਕਿਹਾ, ਗਮਾਡਾ ਨੂੰ ਕਿਹਾ, ਕੋਈ ਨਹੀਂ ਸੁਣਦਾ। ਔਰ ਇਹ ਸਾਰੇ ਪ੍ਰੋਜੈਕਟ ਦੇ ਵਿੱਚ ਐਨੀ ਕਾਮਨ ਵਿਲੇਜ ਲੈਂਡ ਹੈ ਜਿਹਦੇ 'ਚ ਇਲੀਗਲ ਕੰਸਟਰਕਸ਼ਨ ਹੋਈ ਹੋਈ ਹੈ, ਠੀਕ ਹੈ, ਔਰ ਇਹਦੇ 'ਚ ਵਕਫ ਬੋਰਡ ਦੀ ਜ਼ਮੀਨ ਹੈ। ਗਮਾਡਾ ਦੇ ਅਫਸਰਾਂ ਨੂੰ ਕੀ ਹੈ? ਉਹ ਤਾਂ ਖੂਨ ਲੱਗਿਆ ਉਹਨਾਂ ਨੂੰ ਮੂੰਹ ਨੂੰ। ਮੇਰੇ ਕੋਲ ਇਹਦੇ ਸਾਰੇ ਡਾਕੂਮੈਂਟ ਹੈ। ਆ ਹੁਣੀ ਰੀਸੈਂਟਲੀ ਮੈਨੂੰ ਪਤਾ ਲੱਗਿਆ ਸੀ ਇਹਦੇ ਈਡੀ ਦਾ ਤੇ ਇਨਕਮ ਟੈਕਸ ਦਾ ਰੇਡ ਹੋਇਆ ਸੀ। ਹਲੇ ਮੈਂ ਪਬਲਿਕ ਨੂੰ ਡਿਸਕਲੋਜ਼ ਨਹੀਂ ਕਰਦਾ, ਲੇਕਿਨ ਮੈਨੂੰ ਇੰਨਾ ਕੁ ਰਿਲਾਇਬਲ ਇਨਫੋਰਮੇਸ਼ਨ ਹੈ ਕਿ 200 ਐਸੇ ਆਫੀਸਰ ਹੈ Punjab ਗਵਰਨਮੈਂਟ ਦੇ, ਜਿਸ 'ਚ ਪੁਲਿਸ ਅਫਸਰ ਵੀ ਹੈ, ਲੋਅਰ ਜੁਡੀਸ਼ਰੀ ਦੇ ਅਫਸਰ ਵੀ ਹੈ, ਠੀਕ ਹੈ, ਜਿਨ੍ਹਾਂ ਨੂੰ ਇੰਨੇ 200 ਪਲਾਟ ਮੁਫਤ ਵੰਡੇ ਹੈ। ਉਹ ਗ੍ਰੈਜੂਅਲੀ ਜਦੋਂ ਈਡੀ ਦੀ ਬਾਹਰ ਆਏਗੀ ਪ੍ਰੋਬ, ਸਾਰੇ ਨੰਗੇ ਹੋ ਜਾਓਗੇ। ਤੁਸੀਂ ਜਾਓਗੇ ਕਿੱਥੇ? ਨੋਟਿਸ ਤਾਂ ਤੁਹਾਨੂੰ ਆਣੀ ਹੈ, ਤੁਹਾਨੂੰ ਦੱਸਣਾ ਪਏਗਾ। ਬੇਨਾਮੀ ਪ੍ਰਾਪਰਟੀ ਟ੍ਰਾਂਜੈਕਸ਼ਨ ਵੈਸੇ ਹੀ ਪਾਰਲੀਮੈਂਟ ਨੇ ਕਰਤੀ ਹੈ, ਤੁਹਾਨੂੰ ਦੱਸਣਾ ਪਏਗਾ। ਹੁਣ ਇਹਦੇ ਵਿੱਚ ਦੋ ਮੀਆਂ ਬੀਬੀ ਹੈ, ਇੱਕ ਪਤਾ ਨਹੀਂ ਰਵਿੰਦਰ ਕੌਂਡਲ ਹੈ ਜਾਂ ਸੁਰਿੰਦਰ ਕੌਂਡਲ ਹੈ, ਇੱਕ ਆਸ਼ਾ ਕੌਂਡਲ ਜੱਜ ਹੈ, ਉਹ ਅਨੰਦਪੁਰ ਸਾਹਿਬ ਲੱਗੀ ਹੋਈ ਸੀਗੀ, ਉਹ ਡਿਸਮਿਸ ਹੋ ਗਈ ਸਰਵਿਸ ਤੋਂ। ਇਹ ਦੋਨੋਂ ਮੀਆਂ ਬੀਬੀ ਨੇ ਇਹਦਾ ਬਾਜਵਾ ਡਿਵੈਲਪਰ ਦਾ ਪੂਰਾ ਲੀਗਲ ਕੰਮ ਸੰਭਾਲਿਆ, ਠੀਕ ਹੈ। ਮੈਂ ਹੁਣ ਉਹਦੀ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਹੈ। ਇੰਨਾ ਵੱਡਾ ਪੈਲੇਸ਼ਲ ਹਾਊਸ ਬਣਾਇਆ ਜੀ ਖਰੜ ਦੇ ਵਿੱਚ ਇਹਨਾਂ ਨੇ, ਔਰ ਇਹਦੇ ਘਰ ਦੇ ਬਾਹਰ ਬੈਰੀਕੇਡ ਲੱਗੇ ਹੈ ਔਰ ਖਰੜ ਪੁਲਿਸ ਦੇ ਬੈਰੀਕੇਡ ਲੱਗੇ ਹੈ। ਮੈਨੂੰ ਤੁਸੀਂ ਦੱਸੋ, ਜਿਹੜੇ ਡਿਸਮਿਸ ਜੱਜ ਹੋਏ ਹੋਏ ਹੈ ਕੋਰਟ ਦੇ ਵਿੱਚੋਂ, ਜਿਹੜੇ ਬਾਜਵਾ ਡਿਵੈਲਪਰ ਨੂੰ ਸਪੋਰਟ ਕਰਦੇ ਆ ਸਭ ਹੇਰਾ ਫੇਰੀਆਂ ਦੇ ਵਿੱਚ, ਉਹਦੇ ਘਰ ਦੇ ਬਾਹਰ ਖਰੜ ਪੁਲਿਸ ਦੇ ਬੈਰੀਕੇਡ ਕਿਉਂ ਪਏ ਆ ਜੀ? ਮੈਂ ਤਾਂ ਚੀਫ ਜਸਟਿਸ ਨੂੰ ਹੁਣੀ ਰੀਸੈਂਟਲੀ ਐਫੀਡੇਵਿਟ ਲਗਾ ਕੇ ਪੂਰੀ ਦਿੱਤੀ ਹੈ ਔਰ ਮੈਨੂੰ ਮੇਰੇ ਫੋਨ ਦੇ ਵਿੱਚ ਵੀ ਆ ਗਈ ਹੈ। 2009 ਤੋਂ ਲੈ ਕੇ 2019 ਤੱਕ ਇਹਦੇ ਖਿਲਾਫ ਐਂਡਲੈਸ ਐਨਆਈਏ ਦੇ ਕੇਸਸ ਹੈ, Negotiable Instrument Act, cheque bounce ਦੇ। ਔਰ ਇਹ ਬਾਜਵਾ ਸਰਵਸ਼੍ਰੀ ਇੰਨੇ ਮਹਾਨ ਆਦਮੀ ਹੈ, ਅੱਜ ਤੱਕ ਕੋਰਟ ਦਾ ਇਹਨਾਂ ਨੂੰ ਕਿਸੇ ਨੇ ਸੰਮਨ ਹੀ ਨਹੀਂ ਕੀਤਾ।
ਬਿਲਕੁਲ, ਇੱਕ ਵਾਰ ਫੇਰ ਇਸ ਮਾਮਲੇ ਨੇ ਸਵਾਲ ਖੜੇ ਕੀਤੇ ਨੇ ਪ੍ਰਸ਼ਾਸਨ ਤੇ, ਸਵਾਲ ਖੜੇ ਕੀਤੇ ਨੇ ਪੁਲਿਸ ਤੇ। ਵੇਖਣਾ ਹੁਣ ਇਹ ਵੀ ਜ਼ਰੂਰੀ ਹੈ ਕਿ ਲਗਾਤਾਰ ਉੱਠ ਰਹੇ ਪੁਲਿਸ ਪ੍ਰਸ਼ਾਸਨ ਤੇ ਸਵਾਲਾਂ ਦਾ ਹੁਣ ਪੁਲਿਸ ਕਿਵੇਂ ਜਵਾਬ ਦੇਵੇਗੀ। ਇਹ ਇੱਕ ਸੁਸਾਈਡ ਨੋਟ ਜੋ ਮੇਰੇ ਹੱਥ ਵਿੱਚ ਹੈ, ਇਹ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਕੌਣ ਜ਼ਿੰਮੇਦਾਰ ਹੈ ਤੇ ਕਿਸ ਨੂੰ ਬਚਾਇਆ ਜਾ ਰਿਹਾ ਹੈ। ਕਿ ਪੁਲਿਸ ਹੁਣ ਵੀ ਜਾਗੇਗੀ, ਜ਼ਿੰਮੇਵਾਰੀ ਦਾ ਅਹਿਸਾਸ ਕਰੇਗੀ ਤੇ ਬਣਦੀ ਕਾਰਵਾਈ ਕਰੇਗੀ, ਜਾਂ ਫਿਰ ਇੱਕ ਨਵਾਂ ਸੁਸਾਈਡ ਨੋਟ ਲੈ ਕੇ ਅਸੀਂ ਫਿਰ ਇੰਜ ਹੀ ਤੁਹਾਡੇ ਸਾਹਮਣੇ ਖੜੇ ਹੋਵਾਂਗੇ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।